ਅੰਮ੍ਰਿਤਸਰ ਵਿੱਚ ਨਗਰ ਨਿਗਮ ਚੋਣਾਂ ਦੇ ਚੱਲਦੇ 85 ਨੰਬਰ ਵਾਰਡ ਤੇ VOTING ਹੋ ਰਹੀ ਹੈ। VOTING ਸਵੇਰੇ 7 ਵਜੇ ਤੋਂ 4 ਵਜੇ ਤੱਕ ਹੋਵੇਗੀ। ਲੋਕ ਭਾਰੀ ਠੰਡ ਦੇ ਬਾਵਜੂਦ ਪੋਲਿੰਗ ਬੂਥ ਤੇ ਵੋਟ ਪਾਉਣ ਲਈ ਪਹੁੰਚਣ ਸ਼ੁਰੂ ਹੋ ਗਏ ਨੇ। ਵਾਰਡ ਨੰਬਰ 28 ਤੋਂ ਕਾਂਗਰਸ ਦੇ ਉਮੀਦਵਾਰ ਸੌਰਵ ਮਿੱਠੂ ਮੈਦਾਨ ਵਿੱਚ ਨੇ ਤੇ ਪਰਿਵਾਰ ਸਮੇਤ ਉਹਨਾਂ ਨੇ ਵੋਟ ਪਾਈ ਹੈ।
ਮੇਰੀ ਵਾਰਡ ਨੰਬਰ 28, ਮੈਂ ਕਾਂਗਰਸ ਪਾਰਟੀ ਦਾ ਉਮੀਦਵਾਰ ਹਾਂ ਜੀ, ਮਿੱਠੂ ਮੈਦਾਨ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਹੀ ਕਿ ਨਾ ਅਪੀਲ ਵੀ ਕਰਨਾ ਚਾਹੁੰਦਾ ਸਾਰੇ ਵੋਟਰਾਂ ਨੂੰ, ਘਰੋਂ ਨਿਕਲੋ ਹੁਣ। ਬਹੁਤ ਜ਼ਿਆਦਾ ਵੈਸੇ ਉਤਸ਼ਾਹ ਨਜ਼ਰ ਆ ਰਿਹਾ, ਸਾਡੇ 7:30 ਹੋਏ ਆ। ਇੰਨੀ ਠੰਡ 'ਚ ਲੋਕ ਜਿਵੇਂ ਲੱਗ ਰਹੇ ਆ ਲਾਈਨਾਂ 'ਚ, ਤੇ ਬਹੁਤ ਵਧੀਆ ਕਿਰਪਾ ਹੈ ਪ੍ਰਮਾਤਮਾ ਦੀ। ਤੇ ਜੋ ਇਹਨਾਂ ਨੇ ਕੱਲ੍ਹ ਧੱਕਾ ਕੀਤਾ, ਤੁਹਾਨੂੰ ਪਤਾ ਹੀ ਹੋਊਗਾ ਸਰਕਾਰ ਨੇ। ਤੇ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹੋ ਹੀ ਕਹਿਣਾ ਚਾਹੁੰਦਾ ਸੀਪੀ ਸਾਹਿਬ ਨੂੰ ਵੀ, ਡੀਜੀਪੀ ਸਾਹਿਬ ਨੂੰ ਵੀ, ਇੱਕ ਪੋਲਾਈਟਲੀ ਤਰੀਕੇ ਨਾਲ ਇਲੈਕਸ਼ਨ ਕਰਾਈ ਜਾਵੇ ਕਿ ਜੋ ਜੋ ਲੋਕਾਂ ਦੀ ਕਚਹਿਰੀ 'ਚ ਜੋ ਲੋਕਾਂ ਦਾ ਫੈਸਲਾ ਲੋਕਾਂ ਨੇ ਦੇਣਾ। ਤੇ ਐਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੀ ਸਰਕਾਰ ਨੂੰ ਵੀ ਕਿ ਇਹ ਧੱਕਾ ਨਾ ਕਰੋ, ਬੜੇ ਆਰਾਮ ਨਾਲ ਇਲੈਕਸ਼ਨ।
ਸੀਸੀਟੀਵੀ ਕੈਮਰੇ ਦੇ ਨਾਲ ਵੀ ਨਜ਼ਰ ਰੱਖੀ ਜਾ ਰਹੀ ਪ੍ਰਸ਼ਾਸਨ ਦੇ ਵੱਲੋਂ ਇੱਥੇ ਜੀ, ਹੁਣ ਸਖਤੀ ਹੋਈ ਹੈ?
ਬਿਲਕੁਲ ਜੀ, ਬਿਲਕੁਲ, ਸੀਸੀਟੀਵੀ ਕੈਮਰੇ ਨਾਲ ਪ੍ਰਸ਼ਾਸਨ ਦੀ ਨਜ਼ਰ ਰੱਖੀ ਜਾ ਰਹੀ ਹੈ। ਪਰ ਦੇਖੋ ਪ੍ਰਮਾਤਮਾ ਕੀ ਕਰਦੇ, ਕਿਹੜੇ ਰੰਗਾਂ 'ਚ ਰਾਜੀ।
ਕਿੱਦਾਂ ਦਾ ਮਾਹੌਲ ਹੈ? ਤੁਸੀਂ ਅੰਦਰ ਹੋ ਕੇ ਆਏ ਬੂਥਾਂ ਦੇ ਵਿੱਚ?
ਬਹੁਤ ਵਧੀਆ, ਬਹੁਤ ਵਧੀਆ ਮਾਹੌਲ ਹੈ, ਬੂਥ ਸੈੱਟ ਹੈ ਸਾਰੇ, ਕੋਈ ਚਿੰਤਾ ਨਹੀਂ, ਪਰ ਸਰਕਾਰ ਨਾ ਕੋਈ ਗੜਬੜ ਕਰੇ, ਬਾਕੀ ਕੋਈ ਚਿੰਤਾ ਨਹੀਂ।
ਪ੍ਰਸ਼ਾਸਨ ਤੇ ਪੂਰਾ ਭਰੋਸਾ ਜੀ?
ਪ੍ਰਸ਼ਾਸਨ ਤੇ ਪੂਰਾ ਭਰੋਸਾ ਹੈ।
ਤੇ ਕਿੰਨੇ ਬੂਥ ਹੈਗੇ ਜੀ ਤੁਹਾਡੇ?
ਸਾਡੇ ਵਾਰਡ 'ਚ 10 ਬੂਥ ਹੈ ਜੀ।
ਕੀ ਕੀ ਅਪੀਲ ਕਰਨਾ ਚਾਹੋਗੇ ਤੁਸੀਂ ਵਰਕਰ?
ਮੈਂ ਵਰਕਰਾਂ ਨੂੰ, ਆਪਣੇ ਵੋਟਰਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ, ਆਓ ਹੁਣ ਘਰੋਂ ਉੱਠੋ, ਛੱਡੋ ਰਜਾਈਆਂ ਤੇ ਪਾਓ ਵੋਟਾਂ, ਤੇ ਸ਼ਾਮੀ ਮਹਾਰਾਜ ਕਿਰਪਾ ਕਰੇ ਨਜ਼ਾਰਾ।
ਮੇਰਾ ਨਾਮ ਕੁਲਜੀਤ ਰਾਏ, 28 ਵਾਰਡ ਦਾ ਜੀ। ਮੈਂ ਰਿਟਾਇਰਡ ਰੀਡਰ ਜੱਜ ਸਾਹਿਬ ਸੈਸ਼ਨ ਕੋਰਟ ਤੋਂ ਹਾਂ।
ਕੀ ਕਹਿਣਾ ਚਾਹੋਗੇ?
ਮੈਂ ਤੇ ਉਹੀ ਕਹਾਂਗਾ ਜੀ, ਕੌਂਸਲਰ ਦੀ ਇਲੈਕਸ਼ਨ ਜਿਹੜੀ ਹੁੰਦੀ ਹੈ ਹਰ 5 ਸਾਲ ਦੇ ਬਾਅਦ ਆਉਂਦੀ ਹੈ ਔਰ ਆਪਾਂ ਆਪਣਾ ਨੁਮਾਇੰਦਾ ਕਾਰਪੋਰੇਸ਼ਨ ਦੇ ਵਿੱਚ ਭੇਜਦੇ ਹਾਂ। ਜੇ ਕਾਰਪੋਰੇਸ਼ਨ ਦਾ ਕੌਂਸਲਰ ਭੇਜਦੇ ਹਾਂ, ਜੇਕਰ ਕੰਮ ਨਹੀਂ ਕਰਦਾ ਤੇ ਆਪਾਂ ਫਿਰ ਪਛਤਾਉਂਦੇ ਹਾਂ। ਮੇਨ ਸਮੱਸਿਆ ਇੱਥੇ ਇਲਾਕੇ ਦੀ ਹੱਲ ਹੈਗੀ ਹੈ ਜੀ ਕੂੜੇ ਵਾਲੀ ਗੱਡੀ। ਕੂੜੇ ਵਾਲੀ ਗੱਡੀ ਜੇ 4-4 ਦਿਨ, 5-5 ਦਿਨ ਨਹੀਂ ਆਉਂਦੀ ਤੇ ਸਾਰਾ ਬਾਜ਼ਾਰਾਂ ਦੇ ਵਿੱਚ, ਗਲੀਆਂ ਵਿੱਚ ਕੂੜਾ ਖਿਲਰਿਆ ਰਹਿੰਦਾ। ਦੂਜੀ ਸਮੱਸਿਆ ਹੈ ਜੀ ਕੁੱਤਿਆਂ ਦੀ। ਕੁੱਤੇ ਇੰਨੇ ਨੇ, ਡੌਗ ਬਾਈਟਸ ਜਿਹੜੀਆਂ, ਬੱਚੇ ਵਿਚਾਰੇ ਖੇਡ ਨਹੀਂ ਸਕਦੇ, ਇੱਥੇ ਗਲੀਆਂ ਦੇ ਵਿੱਚ ਖੇਡਦੇ ਆ, ਕੁੱਤਾ ਕੱਟ ਜਾਂਦਾ ਹੈ, ਫਿਰ ਟੀਕੇ ਲੱਗਦੇ ਨੇ ਉਹਨੂੰ। ਤੀਜੀ ਸਮੱਸਿਆ ਹੈ ਜੀ ਸੀਵਰ ਦੀ। ਜਦੋਂ ਸੀਵਰ ਦਾ ਪਾਣੀ ਜਿਹੜਾ ਬਲੌਕ ਹੋ ਜਾਂਦਾ, ਪਾਣੀ ਦਾ ਜਿਹੜਾ ਬਲੌਕ ਹੋਣ ਦੇ ਕਾਰਨ ਉਹ ਜਦੋਂ ਪਾਣੀ ਟੈਂਕੀ ਛੱਡਦੇ ਆ, ਸਾਰਾ ਸੱਕ ਪਾਣੀ ਹੋ ਕੇ ਨਲਕਿਆਂ 'ਚ ਆ ਜਾਂਦਾ। ਉਹਦੇ ਨਾਲ ਕਈ ਲੋਕੀ ਤੇ ਬਿਮਾਰ ਹੋ ਜਾਂਦੇ ਨੇ, ਗੰਦਾ ਪਾਣੀ ਪੀਣ ਦੇ ਨਾਲ ਡਾਕਟਰਾਂ ਦੇ ਕੋਲ ਜਾਣਾ ਪੈਂਦਾ। ਮੇਰੀ ਤੇ ਇਹੋ ਹੀ ਹੈ, ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜਾ ਆਪਣਾ ਵੋਟਰ ਹੈ ਬੜਾ ਜਾਗਰੂਕ ਹੋ ਚੁੱਕਾ ਹੈ, ਵੋਟ ਸੋਚ ਸਮਝ ਕੇ ਪਾਵੇ, ਫਿਰ ਆਂਦੇ ਸਾਲ ਨੂੰ ਫਿਰ ਪਛਤਾਣਾ ਨਾ ਪਵੇ।